ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਮਨਦੀਪ ਕੌਰ ਸਵਾਗਤ ਕਰਦੀ ਹਾਂ ਆਪਣੇ YouTube channel ਦਾ ਰਾਇਲ ਕਲੈਕਸ਼ਨ ਗੁਰਦਾਸਪੁਰ ਤੇ। ਇਸ ਚੈਨਲ ਤੇ ਵੇਖਦੇ ਹੋ ਤੁਸੀਂ ਲੇਡੀ ਸੂਟਾਂ ਦੀ ਬਹੁਤ ਸਾਰੀ ਵੈਰਾਈਟੀ। ਨਵੀਂ ਨਵੀਂ ਵੈਰਾਈਟੀ ਨੂੰ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓਜ਼ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਅੱਜ ਦੇ ਸੂਟ ਜਿਹੜੇ ਉਹ ਪ੍ਰਿੰਟਡ ਹੋਣਗੇ, ਬਹੁਤ ਪਿਆਰੀ ਜੀ ਕਲੈਕਸ਼ਨ ਹੋਏਗੀ। ਸਭ ਤੋਂ ਪਹਿਲੇ ਅਨੀਅਨ ਟਾਈਪ ਸ਼ੇਡ ਆਏਗੀ, ਅੰਬੀਆਂ ਦੀ ਉੱਪਰ ਪ੍ਰਿੰਟਿੰਗ ਆਏਗੀ, ਨਾਲ ਵੇਲਸ ਆਉਣਗੀਆਂ। 5 ਮੀਟਰ ਦਾ ਸੂਟ ਮਿਲੇਗਾ, ਪਿਓਰ ਕਾਟਨ ਕੈਂਬਰਿਕ ਦਾ ਸੂਟ ਹੋਏਗਾ। 495 ਇਹ ਵਾਲੇ ਸੂਟ ਦਾ ਪ੍ਰਾਈਸ ਹੋਏਗਾ। ਸਾਰੀ ਹੀ ਵੀਡੀਓ ਨੂੰ ਤੁਸੀਂ ਚੰਗੀ ਤਰ੍ਹਾਂ ਵਿਜ਼ਿਟ ਕਰਨਾ ਹੈ ਕਿਉਂਕਿ ਹਰ ਇੱਕ ਸੂਟ ਦਾ ਆਪਣਾ ਆਪਣਾ ਪ੍ਰਾਈਸ ਹੋਏਗਾ। ਅਗਲਾ ਜਿਹੜਾ ਪ੍ਰਿੰਟ ਆ ਉਹ ਆਏਗਾ ਬਹੁਤ ਪਿਆਰਾ, ਇਹ ਮੂੰਗੀਆ ਸ਼ੇਡ ਦੇ ਵਿੱਚ ਪ੍ਰਿੰਟਿੰਗ ਆਏਗੀ, ਉੱਪਰ ਲੀਵਸ ਵਾਲੀ ਆਏਗੀ ਪ੍ਰਿੰਟਿੰਗ, ਠੀਕ ਹੈ ਜੀ। ਮੂੰਗੀਆ ਸ਼ੇਡ ਇਸ ਦਾ ਜਿਹੜਾ ਬੇਸ ਆ, ਉੱਪਰ ਲਾਈਟ ਕਲਰ ਦੀ ਪ੍ਰਿੰਟਿੰਗ ਆਏਗੀ। 5 ਮੀਟਰ ਦਾ ਸੂਟ ਆਏਗਾ ਤੇ ਪਿਓਰ ਕਾਟਨ ਦਾ ਸਟੱਫ ਹੋਏਗਾ। ਇਹ ਵਾਲਾ ਸੂਟ ਜਿਹੜਾ ਆ ਸ਼ੰਕਰ ਪ੍ਰਿੰਟਸ ਵਾਲੇ ਜਿਹੜੇ 495 ਦੇ ਮਿਲਣਗੇ ਤੇ ਬਾਕੀ ਜਿਹੜੇ ਸੂਟ ਪ੍ਰਿੰਟਡ ਤੁਹਾਨੂੰ ਦਵਾਂਗੇ ਉਹ ਦਵਾਂਗੇ 450 ਦੇ ਸ਼ਿਪਿੰਗ ਦੇ ਨਾਲ, ਠੀਕ ਹੈ ਜੀ। ਤੁਸੀਂ ਕੋਈ ਵੀ ਸੂਟ ਕਲਰ ਜਿਹੜਾ ਉਹ ਮੰਗਵਾ ਸਕਦੇ ਆ। ਬੁਕਿੰਗ ਦਾ ਨੰਬਰ 7814352822 ਹੋਏਗਾ। ਅਗਲਾ ਕਲਰ ਬਹੁਤ ਪਿਆਰਾ ਆਏਗਾ, ਇਟਾਲੀਅਨ ਕਾਟਨ ਇਸ ਦਾ ਜਿਹੜਾ ਫੈਬਰਿਕ ਹੋਏਗਾ, ਠੀਕ ਹੈ ਜੀ। ਇਟਾਲੀਅਨ ਕਾਟਨ ਫੈਬਰਿਕ ਹੋਏਗਾ, ਬਰਾਊਨ ਸ਼ੇਡ ਆਏਗੀ ਇਸ ਦੀ ਬੇਸ ਵਿੱਚ, ਠੀਕ ਹੈ। ਮਸਟਰਡ ਟਾਈਪ ਜੀ ਸ਼ੇਡ ਆ, ਮਸਟਰਡ ਬਰਾਊਨੀ ਸ਼ੇਡ ਆਏਗੀ, ਉੱਪਰ ਛੋਟੀ ਛੋਟੀ ਪ੍ਰਿੰਟਿੰਗ ਆ, ਬਹੁਤ ਪਿਆਰੀ ਪ੍ਰਿੰਟਿੰਗ ਆਏਗੀ, ਇੱਕਦਮ ਲਾਜਵਾਬ ਜੀ ਪ੍ਰਿੰਟਿੰਗ ਆਏਗੀ। ਕਲਰ ਤੁਸੀਂ ਚੈੱਕ ਕਰਦੇ ਜਾਓ ਤੇ ਉੱਪਰ ਪ੍ਰਿੰਟਿੰਗ ਬਹੁਤ ਸੋਹਣੀ ਹੈ, ਥੋੜੀ ਰੈੱਡ ਕਲਰ ਦੀ, ਸੀ ਗ੍ਰੀਨ ਟਾਈਪ ਜਿਹੜੀ ਕਲਰ ਦੀ ਆਏਗੀ ਪ੍ਰਿੰਟਿੰਗ। ਦੇਖੋ ਕਿੰਨਾ ਪਿਆਰਾ ਸੂਟ ਆ। ਹਰ ਇੱਕ ਸੂਟ ਦੀ, ਹਰ ਇੱਕ ਪ੍ਰਿੰਟ ਦੀ ਆਪਣੀ ਹੀ ਹੋਏਗੀ ਗੈਟਅਪ, ਠੀਕ ਹੈ ਜੀ। ਅਗਲੀ ਪ੍ਰਿੰਟਿੰਗ ਦੇਖੋ, ਬਹੁਤ ਪਿਆਰੀ ਪ੍ਰਿੰਟਿੰਗ ਆ। 450 ਦਾ ਤੁਹਾਨੂੰ ਇਹ ਵਾਲਾ ਸੂਟ ਮਿਲੇਗਾ। ਇਸ ਦਾ ਜਿਹੜਾ ਹੈ ਬਲੈਕ ਕਲਰ ਆਏਗਾ, ਥੋੜਾ ਜਿਹਾ ਇਸ ਦੇ ਵਿੱਚ ਗ੍ਰੇ ਟੋਨ ਆਏਗੀ, ਉੱਪਰ ਜਿਹੜੀ ਆ ਉਹ ਵਾਈਨ ਟਾਈਪ ਸ਼ੇਡ ਜਿਹੜੀ ਉਹ ਪ੍ਰਿੰਟਿੰਗ ਦੀ ਆਏਗੀ। ਕਲਰ ਬਹੁਤ ਸੋਹਣਾ ਆ, ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਇਹਨਾਂ ਚੋਂ ਕੋਈ ਵੀ ਸੂਟ ਕਲਰ ਮੰਗਵਾ ਸਕਦੇ ਆ। 7814352822 ਹੋਏਗਾ ਨੰਬਰ ਸਾਡਾ, ਠੀਕ ਹੈ ਜੀ। ਇਸ ਨੰਬਰ ਤੇ ਤੁਸੀਂ ਪਿਕ ਸੈਂਡ ਕਰਨੀ ਆ। ਪੇਮੈਂਟ ਦਾ ਮੋਡ ਆਨਲਾਈਨ ਹੋਏਗਾ, ਗੂਗਲ ਪੇ, ਪੇਟੀਐਮ ਜੋ ਵੀ ਤੁਸੀਂ ਯੂਜ਼ ਕਰਦੇ ਹੋ, ਪੇਮੈਂਟ ਕਰਕੇ ਆਰਡਰ ਕਨਫਰਮ ਕਰ ਲੈਣਾ ਹੈ, ਠੀਕ ਹੈ। ਅਗਲੇ ਜਿਹੜੇ ਸੂਟ ਆ ਉਹ ਦੁਪੱਟੇ ਵਾਲੇ ਹੋਣਗੇ, ਇੱਕਦਮ ਪ੍ਰਿੰਟਡ ਹੋਣਗੇ ਸੂਟ, ਬਹੁਤ ਪਿਆਰੀ ਜੀ ਪ੍ਰਿੰਟਿੰਗ ਆਏਗੀ, ਕਲਰ ਬਹੁਤ ਹੀ ਸੋਹਣੇ ਆਉਣਗੇ ਇਸ ਦੇ ਵਿੱਚ। ਜਿਸ ਤਰ੍ਹਾਂ ਪਿੰਕ ਕਲਰ ਆਏਗਾ ਇਸ ਦਾ ਬੇਸ, ਉੱਪਰ ਕਰੀਮ ਸ਼ੇਡ, ਥੋੜੀ ਜਿਹੀ ਸਕਿਨ ਟਾਈਪ ਜਿਹੜੀ ਟੋਨ ਆ ਉਸ ਦੀ ਆਏਗੀ ਪ੍ਰਿੰਟਿੰਗ, ਠੀਕ ਹੈ ਜੀ। 5 ਮੀਟਰ ਤੁਹਾਨੂੰ ਪ੍ਰਿੰਟਡ ਸੂਟ ਮਿਲੇਗਾ, ਨਾਲ ਆਏਗਾ ਕਾਟਨ ਦਾ ਦੁਪੱਟਾ, ਪਿਓਰ ਮਲਮਲ ਦਾ ਦੁਪੱਟਾ ਆਏਗਾ, ਇੱਕਦਮ ਸੌਫਟ ਕਾਟਨ ਦਾ ਜਿਹੜਾ ਹੈ ਤੁਹਾਨੂੰ ਲੰਮਾ ਚੌੜਾ ਦੁਪੱਟਾ ਮਿਲੇਗਾ। ਤੁਸੀਂ ਪ੍ਰਿੰਟਿੰਗ ਚੈੱਕ ਕਰਦੇ ਜਾਣਾ ਹੈ, ਕਲਰ ਵਾਈਜ਼ ਵੀ ਬਹੁਤ ਸੋਹਣੇ ਆਉਣਗੇ, ਫੈਬਰਿਕ ਜਿਹੜਾ ਆ ਪਿਓਰ ਕਾਟਨ ਦਾ ਤੁਹਾਨੂੰ ਮਿਲੇਗਾ। ਇਹ ਜਿਹੜੇ ਸੂਟ ਨੇ ਇਹ ਤੁਹਾਨੂੰ ਮਿਲਣ 850 ਦੇ, ਠੀਕ ਹੈ ਜੀ। 850 ਦਾ ਸ਼ਿਪਿੰਗ ਦੇ ਨਾਲ ਤੁਹਾਨੂੰ ਇਹ ਵਾਲਾ ਸੂਟ ਮਿਲੇਗਾ। ਕਲਰ ਤੁਸੀਂ ਚੈੱਕ ਕਰਦੇ ਜਾਓ, ਗ੍ਰੀਨ ਕਲਰ ਆਏਗਾ ਅਗਲਾ, ਠੀਕ ਹੈ। ਗ੍ਰੀਨ ਕਲਰ ਦੇ ਵਿੱਚ ਲੀਵਸ ਵਾਲੀ ਪ੍ਰਿੰਟਿੰਗ ਆਏਗੀ, ਗ੍ਰੇ ਕਲਰ ਆਏਗਾ, ਉੱਪਰ ਥੋੜਾ ਸਕਿਨ ਟਾਈਪ ਪ੍ਰਿੰਟਿੰਗ ਆਏਗੀ ਤੇ ਇਵੇਂ ਤੁਹਾਨੂੰ ਜਿਹੜਾ ਮਿਲੇਗਾ ਇਸ ਦਾ ਦੁਪੱਟਾ, ਠੀਕ ਹੈ। ਬਹੁਤ ਪਿਆਰੀ ਜੀ ਪ੍ਰਿੰਟਿੰਗ ਦਾ ਆਏਗਾ ਦੁਪੱਟਾ। 850 ਜਿਹੜਾ ਇਸ ਦਾ ਹੋਏਗਾ ਪ੍ਰਾਈਸ, 850 ਹੋਏਗਾ ਪ੍ਰਾਈਸ।
ਤੁਸੀਂ ਇਹਨਾਂ ਚੋਂ ਕੋਈ ਵੀ suit ਕਲਰ ਜਿਹੜਾ ਉਹ ਮੰਗਵਾ ਸਕਦੇ ਹੋ। ਅਗਲਾ ਗ੍ਰੀਨ ਕਲਰ ਜਿਹੜਾ ਬੇਸ ਆ, ਇਸ ਦੇ ਉੱਪਰ ਜਿਹੜੀ ਹੈ ਪ੍ਰਿੰਟਿੰਗ ਬਹੁਤ ਸੋਹਣੀ ਹੋਈ ਹੈ। ਇਸ ਤਰ੍ਹਾਂ ਸਟ੍ਰਿਪਸ ਵਾਲੀ ਪ੍ਰਿੰਟਿੰਗ ਮਿਲੇਗੀ, ਨਾਲ ਪੈਨਲਿੰਗ ਮਿਲੇਗੀ, ਠੀਕ ਹੈ। ਇਹ ਤੁਹਾਨੂੰ ਪੈਨਲਿੰਗ ਮਿਲੇਗੀ ਤੇ ਇਸ ਦੇ ਵਿੱਚ ਜਿਹੜੀ ਫਲਾਵਰਸ ਦੀ ਐਮਬ੍ਰੋਇਡਰੀ ਹੋਈ ਆ, ਬਲੈਕ ਕਲਰ, ਕਰੀਮ ਕਲਰ ਦੀ ਐਮਬ੍ਰੋਇਡਰੀ ਮਿਲੇਗੀ। ਦੋਨੇ ਫਲਾਵਰਸ ਦੀ ਇਸ ਤਰ੍ਹਾਂ ਐਮਬ੍ਰੋਇਡਰੀ ਮਿਲੇਗੀ ਪੈਨਲਿੰਗ ਦੇ ਨਾਲ ਤੇ ਜਿਹੜਾ ਹੈ ਆਲ ਓਵਰ ਤੁਹਾਨੂੰ ਸੂਟ ਮਿਲੇਗਾ। ਬਹੁਤ ਪਿਆਰਾ ਜਿਹਾ ਸਟੱਫ ਆ। ਪਿਸਤਾ ਟਾਈਪ ਸ਼ੇਡ ਜਿਹੜੀ ਇਸ ਦੀ ਆਏਗੀ। ਸਟ੍ਰਿਪਸ ਜਿਹੜੀਆਂ ਬਹੁਤ ਸੋਹਣੀਆਂ ਆਉਣਗੀਆਂ। ਇਸ ਦੇ ਵਿੱਚ ਗ੍ਰੇ ਕਲਰ ਆਏਗਾ, ਡਾਟਸ ਵਾਲੀਆਂ ਸਟ੍ਰਿਪਸ ਆਉਣਗੀਆਂ, ਵਾਈਟ ਕਲਰ ਦੀ ਸਟ੍ਰਿਪਿੰਗ ਆਏਗੀ ਤੇ ਇਹ ਜਿਹੜਾ ਐਮਬ੍ਰੋਇਡਰੀ ਵਾਲਾ ਤੁਹਾਨੂੰ ਫਰੰਟ ਟਾਈਪ ਐਮਬ੍ਰੋਇਡਰੀ ਮਿਲੇਗੀ। ਕਲਰ ਬਹੁਤ ਸੋਹਣਾ ਆ। ਚੋਇਸ ਦੇ ਅਕੋਰਡਿੰਗ ਤੁਸੀਂ ਆਪੇ ਆਪਣਾ ਕੋਈ ਵੀ ਸੂਟ ਕਲਰ ਜਿਹੜਾ ਮੰਗਵਾ ਸਕਦੇ ਹੋ। ਬੁਕਿੰਗ ਦਾ ਨੰਬਰ 7814352822 ਹੋਏਗਾ। ਇਸ ਨੰਬਰ ਤੇ ਤੁਸੀਂ ਪਿਕ ਸੈਂਡ ਕਰਨੀ ਆ। ਇਹ ਜਿਹੜਾ ਸੂਟ ਹੈ, ਇਹ ਤੁਹਾਨੂੰ ਮਿਲੇਗਾ 400 ਦਾ ਸ਼ਿਪਿੰਗ ਦੇ ਨਾਲ, ਠੀਕ ਹੈ। 400 ਦਾ ਸੂਟ ਮਿਲੇਗਾ ਜਿਹੜਾ ਐਮਬ੍ਰੋਇਡਰੀ ਵਾਲਾ, ਠੀਕ ਹੈ, ਸ਼ਿਪਿੰਗ ਦੇ ਨਾਲ ਮਿਲੇਗਾ। ਬਹੁਤ ਸੋਹਣੇ ਸੋਹਣੇ ਕਲਰ ਨੇ, ਬਹੁਤ ਹੀ ਸੋਹਣੇ ਸੋਹਣੇ ਪ੍ਰਾਈਸ ਨੇ। ਤੁਸੀਂ ਕੋਈ ਵੀ ਸੂਟ ਕਲਰ ਮੰਗਵਾ ਸਕਦੇ ਆ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ 27th ਅਪ੍ਰੈਲ ਨੂੰ ਅਸੀਂ ਕੱਢਿਆ ਸੀਗਾ ਬਹੁਤ ਹੀ ਸੋਹਣਾ ਜਿਹਾ ਇੱਕ ਸੂਟ ਦਾ ਗਿਫਟ। ਹੁਣ ਅਸੀਂ ਤਿੰਨ ਸੂਟਾਂ ਦਾ ਗਿਫਟ ਕੱਢਾਂਗੇ ਮਈ ਦੇ ਲਾਸਟ ਵਿੱਚ, ਉਹ ਵਾਲੇ ਵਿਊਵਰਸ ਦੇ ਲਈ ਜਿਹੜੇ ਸਾਨੂੰ ਸਾਰੇ ਮਹੀਨਾ ਸਪੋਰਟ ਕਰਨਗੇ, ਸਾਡੀਆਂ ਲੌਂਗ ਵੀਡੀਓਜ਼ ਤੇ ਆਉਣਗੇ, ਪਲੱਸ ਜਿਹੜਾ ਕਮੈਂਟ ਕਰਕੇ ਤੇ ਨਾਲ ਲਾਈਵ ਤੇ ਆਉਣਗੇ 11:30 ਮਾਰਨਿੰਗ ਦੇ ਟਾਈਮ ਤੇ, ਠੀਕ ਹੈ ਜੀ। ਇਸ ਤਰ੍ਹਾਂ ਹੀ ਤੁਸੀਂ ਸਾਡੀ ਕਲੈਕਸ਼ਨ ਨੂੰ ਪਿਆਰ ਦਿੰਦੇ ਰਹੋ। ਬਹੁਤ ਹੀ ਪਿਆਰੀ ਪਿਆਰੀ ਕਲੈਕਸ਼ਨ, ਹਰ ਰੋਜ਼ ਇੱਕ ਨਵੀਂ ਵੀਡੀਓ ਲੈ ਕੇ ਆਉਂਦੇ ਆ, ਲਾਈਵ ਤੇ ਆਉਂਦੇ ਆ, ਸ਼ਾਰਟ ਵੀਡੀਓਜ਼ ਲੈ ਕੇ ਆਉਂਦੇ ਆ। ਤੁਸੀਂ ਕੋਈ ਵੀ ਸੂਟ ਕਲਰ ਜਿਹੜਾ ਉਹ ਮੰਗਵਾ ਸਕਦੇ ਆ ਸਾਡੇ ਤੋਂ, ਜਿਹੜਾ ਮਸ਼ੀਨ ਵਰਕ, ਬੁਟੀਕ ਵਰਕ ਜਿਹੜਾ ਵਾ ਕੋਈ ਵੀ ਸੂਟ ਰੈਡੀ ਵੀ ਕਰਵਾ ਸਕਦੇ ਆ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।